ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਹਾ ਤੇ ਆਵੈ ਕਹਾ ਇਹੋ ਜਾਵੈ ਕਹਾ ਇਹੋ ਰਹੈ ਸਮਾਈ। ਏਸ ਸ਼ਬਦ ਕੋ ਜੋ ਅਰਥਾਵੈ ਤਿਸ ਗੁਰ ਤਿਲ ਨ ਤਮਾਈ। ਕਿਉ ਤਤੈ ਅਵਗਤੈ ਪਾਵੈ ਗੁਰਮੁਖ ਲਗੈ ਪਿਆਰੋ। ਆਪੇ ਸੁਰਤਾ ਆਪੇ ਕਰਤਾ ਕਹੁ ਨਾਨਕ ਬੀਚਾਰੋ। ਹੁਕਮੈ ਆਵੈ ਹੁਕਮੈ ਜਾਵੈ ਹੁਕਮੇ ਰਹੈ ਸਮਾਈ। ਪੂਰੇ ਗੁਰ ਤੇ ਸਾਚ ਕਮਾਵੈ ਗਤ ਮਿਤ ਸ਼ਬਦੇ ਪਾਈ। ਆਦਿ ਕੋ ਬਿਸਮਾਦ ਵਿਚਾਰ ਕਥੀਅਲੇ ਸੁਨ ਨਿਰੰਤਰ ਵਾਸ ਲੀਆ। ਅਕਲਪਤ ਮੁੰਦਰਾ ਗੁਰੂ ਗਿਆਨ ਵਿਚਾਰੀਅਲੇ ਘਟ ਘਟ ਸਾਚਾ ਸਰਬ ਜੀਆ। ਗੁਰ ਬਚਨੀ ਅਵਗਤ ਸਮਾਈਐ ਤਤ ਨਿਰੰਜਨ ਸਹਿਜ ਲਹੈ। ਨਾਨਕ ਦੂਜੀ ਕਾਰ ਨ ਕਰਣੀ ਸੇਵੈ ਸਿੱਖ ਸੁ ਖੋਜ ਲਹੈ। ਹੁਕਮ ਬਿਸਮਾਦ ਹੁਕਮ ਪਛਾਣੈ ਜੀ ਜੁਗਤ ਸਚ ਜਾਣੈ ਸੋਈ। ਆਪੇ ਆਪ ਮੇਟ ਨਿਰਾਲਮ ਹੋਵੈ ਅੰਤਰ ਸਾਚ ਜੋਗੀ ਕਹੀਐ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਅਪਾਰ ਰਹਿਮਤ ਹੈ। ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਗਿਆਨ ਦੀ ਅੰਮ੍ਰਿਤਮਈ ਬਖਸ਼ਿਸ਼, ਜੋ sidh gosht ਅੰਮ੍ਰਿਤਮਈ ਪਾਵਨ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ ਨੰਬਰ 940 ਦੇ ਉੱਪਰ ਆਪਾਂ ਵਿਚਾਰ ਕਰ ਰਹੇ ਹਾਂ, ਜਿਸ ਦੇ ਵਿੱਚ 21 ਨੰਬਰ ਪੌੜੀਆਂ ਹੁਣ ਤੱਕ ਆਪਾਂ ਵਿਚਾਰ ਲਈਆਂ ਨੇ, ਜਿੰਨੀ ਕੁ ਸਤਿਗੁਰੂ ਜੀ ਨੇ ਸਮਝ ਬੁੱਧ ਬਖਸ਼ੀ ਹੈ। ਅਗਲੀ ਅੱਜ ਆਪਾਂ ਹੁਣੇ-ਹੁਣੇ ਆਪ ਜੀ ਨੇ ਪਾਠ ਰੂਪ ਦੇ ਵਿੱਚ ਪੌੜੀ ਸਰਵਣ ਕੀਤੀ ਹੈ, 22 ਨੰਬਰ ਤੇ 23 ਨੰਬਰ ਦੋ ਪੌੜੀਆਂ ਸਰਵਣ ਕੀਤੀਆਂ ਨੇ। 22 ਨੰਬਰ ਪੌੜੀ ਦੇ ਵਿੱਚ ਬੜੇ ਸਵਾਲ ਨੇ ਜੋਗੀਆਂ ਦੇ, ਤੇ ਨਾਨਕ ਜੀ ਜਿਵੇਂ ਮਰਿਆਦਾ ਮੁਤਾਬਕ ਉਹਨਾਂ ਦੇ ਜਵਾਬ ਬੜੇ ਬਾਖੂਬੀ ਤਰੀਕੇ ਨਾਲ ਦਿੰਦੇ ਨੇ।
ਅੱਜ ਦਾ ਜਿਹੜਾ ਸਵਾਲ ਹੈ 22 ਨੰਬਰ ਦੇ ਵਿੱਚ, ਜਿਹੜੇ ਸਿੱਧ ਗੁਰੂ ਨਾਨਕ ਪਾਤਸ਼ਾਹ ਤੇ ਕਰ ਰਹੇ ਨੇ, ਸਿੱਧ ਸਵਾਲ ਕਰ ਰਹੇ ਨੇ, ਕਹਾਂ ਤੇ ਆਵੈ ਕਹਾਂ ਇਹੋ ਜਾਵੈ ਕਹਾਂ ਇਹੋ ਰਹੇ ਸਮਾਈ। ਪ੍ਰਸ਼ਨ ਹੈ ਉਹਨਾਂ ਦਾ, ਇਹ ਜੀਵ ਕਿੱਥੋਂ ਆਉਂਦਾ ਹੈ? ਕਹਾਂ ਤੇ ਆਵੈ, ਕਿੱਥੋਂ ਆਉਂਦਾ ਹੈ? ਕਹਾਂ ਇਹੋ ਜਾਵੈ, ਤੇ ਇਹ ਚਲੇ ਕਿੱਥੇ ਜਾਂਦਾ ਹੈ? ਕਹਾਂ ਇਹੋ ਰਹੇ ਸਮਾਈ, ਤੇ ਕਿੱਥੇ ਇਹ ਜਾ ਕੇ ਸਮਾ ਜਾਂਦਾ ਹੈ, ਕਿੱਥੇ ਟਿਕ ਜਾਂਦਾ ਹੈ? ਭਾਵ ਜੀਵ ਕਿਵੇਂ ਜੀਵਨ ਬਤੀਤ ਕਰਦਾ ਹੈ? ਇਹ ਅਕਸਰ ਇਹ ਸਵਾਲ ਹਰ ਇੱਕ ਉਸ ਗਿਆਤਾ ਮਨੁੱਖ ਦੇ ਹਿਰਦੇ ਵਿੱਚ ਪਨਪਦਾ ਹੈ ਜਿਸ ਦੇ ਹਿਰਦੇ ਦੇ ਵਿੱਚ ਪਰਮਾਤਮਾ ਨੂੰ ਮਿਲਣ ਦੀ ਤਾਂਘ ਪੈਦਾ ਹੁੰਦੀ ਹੈ। ਜਦੋਂ ਉਹ ਜੀਵਨ ਨੂੰ ਧਰਤੀ ਤੇ ਆਉਂਦਾ ਵੇਖਦਾ ਹੈ ਤੇ ਜਦੋਂ ਧਰਤੀ ਤੋਂ ਜਾਂਦਾ ਵੇਖਦਾ ਹੈ, ਤੇ ਉਹਦੇ ਸਵਾਲ ਇਹ ਸੁਭਾਵਿਕ ਹਿਰਦੇ ਵਿੱਚ ਪਨਪਦੇ ਨੇ ਕਿ ਵੀ ਜੀਵ ਦੇ ਆਉਣ ਦਾ ਕੀ ਸਿਸਟਮ ਹੈ, ਇਹ ਜਾਂਦਾ ਕਿੱਥੇ ਹੈ, ਸਮਾਉਂਦਾ ਕਿੱਥੇ ਹੈ ਤੇ ਜਾਂਦਾ ਕਿਵੇਂ ਹੈ। ਕਿਉਂਕਿ ਹਰ ਮਨੁੱਖ ਦਾ ਆਉਣਾ ਆਪਾਂ ਵੇਖਦੇ ਹਾਂ, ਮਾਤ ਪਿਤਾ ਸੰਜੋਗ ਉਪਾਏ ਰਕਤ ਬਿੰਦ ਮਿਲ ਪਿੰਡ ਕਰੇ। ਮਾਤਾ ਪਿਤਾ ਦਾ ਸੰਜੋਗ ਹੁੰਦਾ ਹੈ, ਬੱਚੇ ਦੀ ਆਮਦ ਹੋ ਜਾਂਦੀ ਹੈ। ਇਸ ਧਰਤੀ ਦੇ ਉੱਤੇ ਮਨੁੱਖ ਬੱਚੇ ਤੋਂ ਜਵਾਨ ਹੁੰਦਾ ਹੈ, ਜਵਾਨ ਤੋਂ ਬੁਢੇਪੇ ਤੇ ਜਾਂਦਾ ਹੈ, ਫਿਰ ਆਖਰਕਾਰ ਇਸ ਧਰਤੀ ਨੂੰ ਛੱਡ ਕੇ ਉਹਨੂੰ ਜਾਣਾ ਪੈਂਦਾ ਹੈ। ਉਸ ਤੋਂ ਬਾਅਦ ਉਹ ਕਿੱਥੇ ਸਮਾ ਜਾਂਦਾ ਹੈ, ਇਹ ਨਾ ਮਨੁੱਖ ਨੂੰ ਪਤਾ ਹੈ, ਨਾ ਇਹ ਵਿਚਾਰ ਅੱਜ ਤੱਕ ਕਿਸੇ ਨੂੰ ਸਮਝ ਆਈ ਹੈ। ਹਰ ਧਰਮ ਆਪੋ ਆਪਣੇ ਤਰੀਕੇ ਦੀ ਡੈਫੀਨੇਸ਼ਨ, ਆਪੋ ਆਪਣੇ ਤਰੀਕੇ ਦੀ ਐਕਸਪਲੇਨੇਸ਼ਨ ਇਸ ਬਾਬਤ ਦਿੰਦਾ ਹੈ। ਹੁਣ ਇਹ ਜੋਗੀ ਵੀ ਗੁਰੂ ਨਾਨਕ ਪਾਤਸ਼ਾਹ ਉੱਤੇ ਬਹੁਤ ਡੂੰਘਾ ਸਵਾਲ ਕਰਦੇ ਨੇ, ਕਹਿੰਦੇ ਕਹਾਂ ਤੇ ਆਵੈ, ਕਿੱਥੋਂ ਇਹ ਜੀਵ ਆਉਂਦਾ ਹੈ? ਕਹਾਂ ਇਹੋ ਜਾਵੈ, ਇਹ ਜਾਂਦਾ ਕਿੱਥੇ ਹੈ? ਕਹਾਂ ਇਹ ਰਹੇ ਸਮਾਈ, ਤੇ ਇਹ ਸਮਾ ਕਿੱਥੇ ਜਾਂਦਾ ਹੈ? ਇਹਦੇ ਨਾਲ ਹੀ ਉਹ ਅੱਗੇ ਫਿਰ ਸਵਾਲ ਕਰਦੇ ਨੇ, ਏਸ ਸ਼ਬਦ ਕੋ ਜੋ ਅਰਥਾਵੈ ਤਿਸ ਗੁਰ ਤਿਲ ਨਾ ਤਮਾਈ। ਕਹਿੰਦੇ ਅਸੀਂ ਸਮਝਾਂਗੇ ਉਹੀ ਗੁਰੂ ਮਹਾਨ ਆ ਜਿਸ ਗੁਰੂ ਨੂੰ ਲੋਭ ਨਹੀਂ, ਕਿਉਂਕਿ ਹੁਣ ਤੱਕ ਉਹਨਾਂ ਨੇ ਜੋ ਕੁਝ ਜੋਗੀਆਂ ਨੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਗੁਰੂ ਵੇਖੇ ਸਨ, ਸਾਰਿਆਂ ਦੇ ਹਿਰਦਿਆਂ ਵਿੱਚ ਕੋਈ ਨਾ ਕੋਈ ਤਮਾ ਸੀ। ਜਿਹੜਾ ਵੀ ਮਨੁੱਖ ਕੁਰਸੀ ਤੇ ਬਹਿੰਦਾ ਵਾ ਨਾ ਜੀ, ਗਦੇਲੇ ਤੇ ਬਹਿੰਦਾ ਹੈ, ਉਹਦੀ ਭਾਵਨਾ ਇਹ ਹੁੰਦੀ ਹੈ ਕਿ ਮੇਰੇ ਵੱਧ ਤੋਂ ਵੱਧ ਚੇਲੇ ਚਾਟੜੇ ਹੋਣ, ਮੈਂ ਇਹੋ ਜਿਹੀਆਂ ਧਰਮ ਦੀਆਂ ਗੱਲਾਂ ਕਰਾਂ ਕਿ ਲੋਕੀ ਪ੍ਰਭਾਵਿਤ ਹੋਣ ਤੇ ਉਹ ਲੋਕ ਮੇਰੇ ਅਨੁਯਾਈ ਹੋ ਜਾਣ, ਮੇਰੇ ਅਧੀਨ ਹੋ ਜਾਣ। ਉਹਨੂੰ ਵੀ ਲਾਲਚ ਹੁੰਦਾ ਹੈ, ਲੋਭ ਹੁੰਦਾ ਹੈ ਕਿ ਮੇਰੇ ਚੇਲਿਆਂ ਦੀ ਗਿਣਤੀ ਵੱਧ ਤੋਂ ਵੱਧ ਹੋਵੇ।
ਮੇਰੇ ਕੋਲ ਵੱਧ ਤੋਂ ਵੱਧ ਆਰਥਿਕਤਾ ਦੇ ਸਾਧਨ ਹੋਣ। ਇਸੇ ਕਰਕੇ ਧਰਮ ਜਿੰਨਾ ਅੱਜ ਮਨੁੱਖ ਨੂੰ ਬੇਵਕੂਫ ਬਣਾ ਰਿਹਾ ਹੈ, ਕਿਉਂਕਿ ਜਿਹੜਾ ਮਨੁੱਖ ਗਿਆਨ ਦੀ ਗੱਲ ਕਰੂਗਾ, ਇੱਕ ਲੋਭ ਲਾਲਚ ਤੋਂ ਉੱਪਰ ਉੱਠ ਕੇ ਗੱਲ ਕਰੂਗਾ, ਜੋ ਇਸ ਭਾਵਨਾ ਨਾਲ ਗੱਲ ਕਰੂਗਾ ਵੀ ਮੈਨੂੰ ਚੇਲਿਆਂ ਦੀ ਲੋੜ ਨਹੀਂ, ਮੈਂ ਇੱਕ ਸੱਚ ਹਕੀਕਤ ਜੋ ਪਰਮਾਤਮਾ ਦੇ ਸੁਭਾਅ ਦੀ ਹੈ ਉਹ ਮਨੁੱਖਤਾ ਨੂੰ ਦੱਸਣੀ ਹੈ, ਉਹ ਸੰਗਤ ਨੂੰ ਦੱਸਣੀ ਹੈ। ਜ਼ਾਹਿਰਾ ਜਿਹੀ ਗੱਲ ਆ, ਉਹਦੇ ਚੇਲਿਆਂ ਦੀ ਗਿਣਤੀ ਤੇ ਘੱਟ ਹੋਊਗੀ, ਪਰ ਉਹ ਦੁਨੀਆ ਦੇ ਵਿੱਚ ਅੱਖ ਚੁੱਕ ਕੇ ਜੀ ਸਕੂਗਾ। ਅੱਜ ਬਹੁਤੇ ਤੁਹਾਨੂੰ ਕਥਾਵਾਚਕ ਇਹੋ ਜਿਹੇ ਨਜ਼ਰ ਆਉਣਗੇ ਜਿਹੜੇ ਲੋਭ ਲਾਲਚ ਵਸ ਹੋ ਕੇ ਗੁਰਮਤਿ ਸਿਧਾਂਤ ਹੀ ਬਦਲ ਦਿੰਦੇ ਆ। ਕਈਆਂ ਨੇ ਆਪਣਾ ਹਲਵਾ ਮੰਡਾ ਸੰਤਾਂ ਨੂੰ ਭੰਡ ਕੇ ਚਲਾ ਲਿਆ, ਕਿਸੇ ਨੇ ਆਪਣਾ ਹਲਵਾ ਮੰਡਾ ਉਹ ਅਖੌਤੀ ਸਾਧ ਸੰਤਾਂ ਦੀ ਪ੍ਰਸ਼ੰਸਾ ਕਰਕੇ ਚਲਾ ਰਿਹਾ। ਗੱਲ ਇਹ ਹੈ ਕਿ ਇਹਨਾਂ ਦੇ ਵਿੱਚ ਜੇ ਕੋਈ ਬੇਵਕੂਫ ਬਣ ਰਿਹਾ ਤੇ ਸੰਗਤ ਬਣ ਰਹੀ ਹੈ। ਸੰਗਤ ਨਾ ਸਵਾਲ ਕਰਦੀ ਹੈ, ਨਾ ਸਮਝਦੀ ਹੈ। ਸੰਗਤ ਵੀ ਇਹੀ ਚਾਹੁੰਦੀ ਹੈ ਕਿ ਸਾਨੂੰ ਝੂਠ ਪਰੋਸਿਆ ਜਾਵੇ ਤੇ ਅਸੀਂ ਝੂਠ ਦੇ ਵਪਾਰੀ ਬਣ ਕੇ ਸਾਡੇ ਜਿਹੜੇ ਪਾਪ ਆ, ਸਾਡੇ ਜਿਹੜੇ ਗੁਨਾਹ ਆ, ਜਿਹੜੇ ਸਾਡੇ ਅੰਦਰ ਦੀ ਮੈਲ ਆ, ਉਹ ਢਕੀ ਰਵੇ। ਕਿਉਂਕਿ ਜਦੋਂ ਗੁਰੂ ਦੇ ਗਿਆਨ ਦੀ ਗੱਲ ਹੋਣੀ ਹੈ, ਜਦੋਂ ਗੁਰੂ ਨੇ ਸ਼ਬਦ ਦੀ ਗੱਲ ਕਰਨੀ ਹੈ, ਜਦੋਂ ਗੁਰੂ ਜੀ ਨੇ ਵਿਚਾਰ ਦੀ ਗੱਲ ਕਰਨੀ ਹੈ, ਜਿਸ ਗੁਰੂ ਨੂੰ ਕੋਈ ਤਿਲ ਤਮਾ ਨਹੀਂ ਗੀ, ਜਿਸ ਗੁਰੂ ਨੂੰ ਕੋਈ ਲੋਭ ਨਹੀਂ ਗਾ, ਜਿਸ ਗੁਰੂ ਜੀ ਨੂੰ ਕੋਈ ਲਾਲਚ ਨਹੀਂ ਗਾ, ਸਤਿਗੁਰ ਨੇ ਉਹ ਗੱਲ ਡੰਕੇ ਦੀ ਚੋਟ ਤੇ ਸੱਚ ਦੀ ਕਹਿਣੀ ਹੈ ਤੇ ਸਾਨੂੰ ਉਹ ਚੰਗੀ ਨਹੀਂ ਲੱਗਣੀ। ਹੁਣ ਜਿਹੜਾ ਮੇਰੇ ਵਰਗਾ ਵਿੱਚ ਮੀਡੀਏਟਰ ਬੈਠਾ ਹੈ, ਜਿਹਦਾ ਇਹ ਫਰਜ਼ ਸੀ ਕਿ ਉਹ ਗੁਰੂ ਦੀ ਗੱਲ ਹੂਬਹੂ ਸੰਗਤ ਤੱਕ ਪਹੁੰਚਾਉਂਦਾ, ਹੁਣ ਉਹਨੇ ਵੀ ਆਪਣਾ ਹਲਵਾ ਮੰਡਾ ਚਲਾਉਣਾ ਹੈ, ਉਹਨੇ ਵੀ ਆਪਣੇ ਦੋ ਵਕਤ ਦੀ ਰੋਜੀ ਰੋਟੀ ਚਲਾਉਣੀ ਹੈ, ਉਹਦੇ ਵਾਸਤੇ ਵੀ ਕਥਾ ਕੀਰਤਨ ਧੰਦਾ ਹੈ। ਫਿਰ ਜ਼ਾਹਿਰਾ ਜਿਹੀ ਗੱਲ ਹੈ, ਉਹ ਲੋਕਾਂ ਨੂੰ ਉਹ ਸੱਚ ਨਹੀਂ ਸੁਣਾਊਗਾ, ਉਹ ਲੋਕਾਂ ਨੂੰ ਝੂਠ ਸੁਣਾਊਗਾ, ਜਿਹਦੇ ਨਾਲ ਉਹਦੇ ਚੇਲੇ ਵਧਣ, ਉਹਦੀ ਪ੍ਰਸ਼ੰਸਾ ਵਧੇ, ਉਹਦੀ ਜਿਹੜੀ ਹੈ ਸੰਗਤ ਵਧੇ। ਉਹ ਚੁਪਹਿਰੇ ਵੀ ਕਰਾਊਗਾ, ਦੁਪਹਿਰੇ ਵੀ ਕਰਾਊਗਾ, ਤਮਾਮ ਉਹ ਕਰਮਕਾਂਡ ਪਖੰਡ ਕਰਾਊਗਾ ਜਿਹਦੇ ਨਾਲ ਉਹਦੀ ਦੋ ਵਕਤ ਦੇ ਪੈਸੇ ਬਣਨ, ਜਾਂ ਉਹਦੀ ਸ਼ੋਹਰਤ ਬਣੇ, ਜਾਂ ਲੋਕੀ ਉਹਨੂੰ ਸੋਭਾ ਕਰਨ, ਉਹਦਾ ਮਾਣ ਕਰਨ। ਇਹਨਾਂ ਤੋਂ ਉੱਪਰ ਉੱਠ ਕੇ ਹੁਣ ਸਿੱਧ ਜਦੋਂ ਇਹ ਸਵਾਲ ਕਰਦੇ ਨਾ, ਕਹਿੰਦੇ ਇਸ ਸ਼ਬਦ ਕੋ ਜੋ ਅਰਥ ਆਵੇ, ਜੋ ਸਾਨੂੰ ਇਮਾਨਦਾਰੀ ਦੇ ਨਾਲ ਇਸ ਬਾਤ ਨੂੰ ਸਮਝਾਵੇ ਕਿ ਜੀਵ ਕਿੱਥੋਂ ਆਉਂਦਾ ਹੈ, ਕਿੱਥੇ ਜਾਂਦਾ ਹੈ, ਕਿੱਥੇ ਸਮਾਉਂਦਾ ਹੈ। ਅਸੀਂ ਜਿਹੜਾ ਸਾਨੂੰ ਇਸ ਸ਼ਬਦ ਨੂੰ ਸਮਝਾ ਦੇਵੇਗਾ, ਇਹ ਗੱਲ ਸਮਝਾ ਦੇਵੇਗਾ, ਅਸੀਂ ਉਹਨੂੰ ਮੰਨਾਂਗੇ ਕਿ ਉਸ ਗੁਰੂ ਨੂੰ ਕੋਈ ਰਤਾ ਵੀ ਲਾਲਚ ਨਹੀਂ ਹੈ, ਕੋਈ ਲੋਭ ਨਹੀਂ ਹੈ। ਉਹ ਗੁਰੂ, ਉਹ ਜਿਹੜਾ ਗਿਆਨ ਦਾ ਮੁਜੱਸਮਾ ਹੈ, ਗਿਆਨ ਦੇਣ ਵਾਲਾ ਜਿਹੜਾ ਗੁਰੂ ਹੈ, ਉਹ ਇਸ ਲੋਭ ਲਾਲਚ ਤੋਂ ਉੱਪਰ ਹੈ। ਅੱਗੇ ਦੀ ਗੱਲ ਉਹ ਕਹਿੰਦੇ ਨੇ, ਕਿਉ ਤਤੈ ਅਵਗਤੈ ਪਾਵੈ ਗੁਰਮੁਖ ਲਗੈ ਪਿਆਰੋ। ਤਤ ਦਾ ਮਤਲਬ ਹੈ ਅਸਲੀਅਤ। ਜਦੋਂ ਸ਼ਬਦ ਅਵਗਤੇ ਨਾਲ ਆ ਗਿਆ, ਅਵਗਤੇ ਦੋ ਸ਼ਬਦਾਂ ਦੇ ਸੁਮੇਲ ਨਾਲ ਬਣਿਆ, ਅਵ ਜਮਾ ਵਿਅਕਤੀ।
ਵਿਅਗਤ ਦਾ ਮਤਲਬ ਹੈ ਵਿਅਕਤੀ, ਐੜਾ ਲੱਗ ਗਿਆ ਭਾਵ ਜੋ ਵਿਅਕਤੀ ਰਹਿਤ, ਅਦ੍ਰਿਸ਼ਟ ਪ੍ਰਭੂ ਦੀ ਗੱਲ ਚੱਲ ਰਹੀ ਹੈ। ਗੁਰਮੁਖ ਲੱਗੈ ਪਿਆਰੋ, ਗੁਰਮੁਖ ਭਾਵ ਜੋ ਗੁਰੂ ਦੇ ਰਾਹੀਂ, ਗੁਰਮੁਖ ਗੁਰੂ ਦੇ ਰਾਹੀਂ ਪਰਮਾਤਮਾ ਨੂੰ ਪਿਆਰਾ ਲੱਗ ਜਾਵੇ, ਉਹ ਗਿਆਨ ਜਿਹੜਾ ਗੁਰੂ ਤੋਂ ਮਿਲੇ। ਹੁਣ ਇੱਥੇ ਗੱਲ ਸਮਝਿਓ, ਜਿਹੜਾ ਦੁਨਿਆਵੀ ਗਿਆਨ ਆ ਨਾ, ਜਿਹੜਾ ਅਸੀਂ ਕਿਤਾਬਾਂ ਚੋਂ ਲੈਂਦੇ ਆ, ਉਹ ਗਿਆਨ ਸੰਸਾਰ ਦੇ ਵਿੱਚ ਰਹਿਣ ਲਈ ਕਾਫੀ ਹੈ, ਸੰਸਾਰ ਦੇ ਵਿੱਚ ਧਨ ਕਮਾਉਣ ਲਈ ਕੰਮ ਆ ਸਕਦਾ ਹੈ। ਪਰ ਜਿਹੜਾ ਸੱਚ ਦਾ ਗਿਆਨ ਹੈ, ਜਿਹੜਾ ਸੱਚੇ ਗੁਰੂ ਤੋਂ ਮਿਲਣਾ ਹੈ, ਉਹ ਗਿਆਨ ਜੀਵਨ ਦੀ ਘਾੜਤ ਕੱਢਦਾ ਹੈ। ਉਸ ਜੀਵਨ ਦੇ ਵਿੱਚ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ, ਉਹ ਜੀਵਨ ਵਿੱਚ ਸਕੂਨ ਆਉਂਦਾ ਹੈ ਜਦੋਂ ਮਨੁੱਖ ਸੱਚ ਦੇ ਗਿਆਨ ਤੇ ਤੁਰਦਾ ਹੈ। ਤੇ ਸਾਹਿਬ ਕਹਿੰਦੇ ਨੇ, ਕਿਉ ਤਤੈ ਅਵਗਤੈ ਪਾਵੈ ਗੁਰਮੁਖ ਲੱਗੈ ਪਿਆਰੋ। ਸਵਾਲ ਕਰ ਰਹੇ ਨੇ ਜੋਗੀ, ਜੀਵ ਜਗਤ ਦੇ ਮੂਲ ਦਾ ਮੂਲ ਤੇ ਅਨਦ੍ਰਿਸ਼ਟ ਪ੍ਰਭੂ ਨੂੰ ਕਿਵੇਂ ਮਿਲੇ? ਜੋ ਇਸ ਜਗਤ ਦਾ ਮੂਲ ਅਕਾਲ ਪੁਰਖ ਹੈ, ਜੋ ਇਸ ਜਗਤ ਦਾ ਮੂਲ ਪਰਮਾਤਮਾ ਹੈ, ਜੋ ਅਨਦ੍ਰਿਸ਼ਟ ਹੈ, ਉਸ ਅਕਾਲ ਪੁਰਖ ਪਰਮਾਤਮਾ ਨੂੰ ਕਿਵੇਂ ਮਿਲਿਆ ਜਾਵੇ? ਤੇ ਗੁਰੂ ਦੇ ਰਾਹੀਂ ਪ੍ਰਭੂ ਨਾਲ ਇਸ ਦਾ ਪਿਆਰ, ਇਸ ਦਾ ਮਿਲਾਪ ਕਿਵੇਂ ਬਣੇ? ਕਿਵੇਂ ਗੁਰੂ ਦੀ ਮੱਤ ਤੇ ਤੁਰੀਏ ਜਿਹਦੇ ਨਾਲ ਪਰਮਾਤਮਾ ਨਾਲ ਪਿਆਰ ਬਣ ਜਾਵੇ? ਆਪੇ ਸੁਰਤਾ ਆਪੇ ਕਰਤਾ ਕਹੋ ਨਾਨਕ ਵਿਚਾਰੋ। ਨਾਨਕ ਜੀ ਤੁਸੀਂ ਆਖਦੇ ਹੋ, ਮੈਂ ਇਹ ਜਗਤ ਵਿੱਚ ਸੁਣਿਆ ਕਿ ਰੱਬ ਆਪ ਹੀ ਸੁਣਦਾ ਹੈ, ਆਪ ਹੀ ਸਭ ਕੁਝ ਕਰਨ ਵਾਲਾ ਹੈ। ਸੁਰਤਾ ਦਾ ਮਤਲਬ ਸੁਣਨ ਵਾਲਾ, ਕਰਤਾ ਦਾ ਮਤਲਬ ਹੈ ਕਰਨ ਵਾਲਾ। ਹੇ ਨਾਨਕ, ਸਾਨੂੰ ਉਸ ਪਰਮਾਤਮਾ ਅਕਾਲ ਪੁਰਖ ਦੀ ਵਿਚਾਰ ਦੱਸੋ ਜੋ ਆਪ ਹੀ ਜੀਵਾਂ ਨੂੰ ਪੈਦਾ ਕਰਨ ਵਾਲਾ ਹੈ ਤੇ ਆਪ ਹੀ ਉਹਨਾਂ ਦੀ ਸੁਣਨ ਵਾਲਾ ਹੈ। ਹੁਕਮੈ ਆਵੈ ਹੁਕਮੈ ਜਾਵੈ ਹੁਕਮੈ ਰਹੇ ਸਮਾਈ। ਹੁਣ ਨਾਨਕ ਜੀ ਪਹਿਲੇ ਸਵਾਲ ਦਾ ਉੱਤਰ ਦਿੰਦੇ ਨੇ, ਜਦੋਂ ਜਿਹੜਾ ਪਹਿਲਾ ਸਵਾਲ ਜੋਗੀ ਕਰਦੇ ਨੇ, ਕਹਾਂ ਤੇ ਆਵੈ ਕਹਾਂ ਇਹੋ ਜਾਵੈ ਕਹਾਂ ਇਹ ਰਹਿਓ ਰਹਿਓ ਰਹੇ ਸਮਾਈ। ਹੁਣ ਨਾਨਕ ਜੀ ਜਵਾਬ ਦਿੰਦੇ ਨੇ, ਹੁਕਮੈ ਆਵੈ ਹੁਕਮੇ ਜਾਵੈ ਹੁਕਮੈ ਰਹੇ ਸਮਾਈ। ਜੀਵ ਪਰਮਾਤਮਾ ਦੇ ਹੁਕਮ ਦੇ ਵਿੱਚ ਹੀ ਇੱਥੇ ਆਉਂਦਾ ਹੈ, ਉਹਦੇ ਆਰਡਰ ਦੇ ਵਿੱਚ ਆਉਂਦਾ ਹੈ, ਹੁਕਮ ਦੇ ਵਿੱਚ ਹੀ ਇੱਥੋਂ ਤੁਰ ਜਾਂਦਾ ਹੈ। ਤੇ ਜੀਵ ਨੂੰ ਹੁਕਮ ਵਿੱਚ ਹੀ ਜੀਵਨ ਬਤੀਤ ਕਰਨਾ ਪੈਂਦਾ ਹੈ, ਉਹਦੀ ਰਜ਼ਾ ਉਹਦੇ ਭਾਣੇ ਵਿੱਚ ਰਹਿ ਕੇ ਹੀ ਜੀਵਨ ਬਤੀਤ ਕਰਨਾ ਪੈਂਦਾ ਹੈ, ਤਾਂ ਹੀ ਸਕੂਨ ਮਿਲਦਾ ਹੈ। ਖਿਮਾ ਕਰਨਾ। ਪੂਰੇ ਗੁਰ ਤੇ ਸਾਚ ਕਮਾਵੈ ਗਤ ਮਿਤ ਸ਼ਬਦੈ ਪਾਈ। ਹੁਣ ਗਤ ਦਾ ਮਤਲਬ ਹੈ ਹਾਲਤ, ਅਵਸਥਾ, ਮਿਤ ਦਾ ਮਤਲਬ ਹੈ ਮਾਪਦੰਡ।
ਸਾਹਿਬ ਕਹਿੰਦੇ ਜਦੋਂ ਪੂਰੇ ਗੁਰੂ ਦੇ ਰਾਹੀਂ, ਪੂਰੇ ਸੱਚੇ ਗੁਰੂ ਦੇ ਗਿਆਨ ਦੇ ਰਾਹੀਂ ਮਨੁੱਖ ਸੱਚੇ ਅਕਾਲ ਪੁਰਖ ਪਰਮਾਤਮਾ ਦੇ ਸਿਮਰਨ ਦੀ ਕਮਾਈ ਕਰਦਾ ਹੈ, ਉਹਦੇ ਵਰਗੇ ਗੁਣ ਜੀਵਨ ਵਿੱਚ ਧਾਰਨ ਕਰਦਾ ਹੈ, ਤੇ ਫਿਰ ਇਹ ਗੱਲ ਗੁਰੂ ਦੇ ਸ਼ਬਦ ਤੋਂ ਮਿਲਦੀ ਹੈ। ਇਹ ਗੱਲ ਦੀ ਸਮਝ, ਇਹ ਸੋਝੀ ਗੁਰੂ ਦੇ ਸ਼ਬਦ ਤੇ ਚੱਲ ਕੇ ਮਿਲਦੀ ਹੈ ਕਿ ਪ੍ਰਭੂ ਕਿਹੋ ਜਿਹਾ ਹੈ ਤੇ ਕਿੱਡਾ ਬੇਅੰਤ ਹੈ। ਜੇ ਇਸ ਗੱਲ ਨੂੰ ਜਾਣਨਾ ਹੈ ਤੇ ਗੁਰੂ ਸ਼ਬਦ ਤੇ ਤੁਰਨਾ ਪਊਗਾ, ਗੁਰੂ ਦੀ ਬਾਣੀ ਦੀ ਕਮਾਈ ਕਰਨੀ ਪਊਗੀ, ਗੁਰੂ ਦੇ ਬਚਨਾਂ ਤੇ ਤੁਰਨਾ ਪਊਗਾ, ਗੁਰੂ ਦੇ ਬਚਨਾਂ ਨੂੰ ਧਾਰਨ ਕਰਨਾ ਪਊਗਾ। ਹੁਣ ਅਗਲੀ ਗੱਲ ਹੋਰ ਬੜੀ ਬਾਕਮਾਲ ਦੀ ਹੈ, 23 ਨੰਬਰ ਪੌੜੀ। ਆਦਿ ਕੋ ਬਿਸਮਾਦ ਵਿਚਾਰ ਕਥੀਅਲੇ ਸੁਨ ਨਿਰੰਤਰ ਵਾਸ ਲੀਆ। ਹੁਣ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਆਦਿ ਕੋ ਬਿਸਮਾਦ ਵਿਚਾਰ ਕਥੀਅਲੇ। ਬਿਸਮਾਦ ਦਾ ਮਤਲਬ ਹੈ ਅਚਰਜਤਾ, ਨਿਰੰਤਰ ਦਾ ਮਤਲਬ ਹੈ ਇੱਕ ਰਸ, ਆਦਿ ਦਾ ਮਤਲਬ ਹੈ ਮੁੱਢ ਤੋਂ, ਕਥੀਏ ਦਾ ਮਤਲਬ ਹੈ ਕਹਿਣਾ, ਸੁਨ ਦਾ ਮਤਲਬ ਹੈ ਅਫੁਰ ਅਵਸਥਾ, ਸੁਨ ਨਿਰੰਤਰ ਵਾਸ ਲਿਆ, ਨਿਰੰਤਰ ਦਾ ਮਤਲਬ ਹੈ ਇੱਕ ਰਸ, ਇੱਕ ਲਿਵਤਾਰ। ਸਾਹਿਬ ਜੀ ਕਹਿੰਦੇ ਨੇ ਜਿਹੜਾ ਸ੍ਰਿਸ਼ਟੀ ਦੇ ਮੁੱਢ ਦੀ ਵਿਚਾਰ ਤਾਂ ਅਚਰਜ ਅਚਰਜ ਹੀ ਹੈ। ਜਿਹੜਾ ਪਰਮਾਤਮਾ ਵਾਹਿਗੁਰੂ ਦਾ ਜਿਹੜਾ ਸ੍ਰਿਸ਼ਟੀ ਨੂੰ ਉਤਪਤੀ ਕਰਨ ਦਾ ਸਵਾਲ ਹੈ ਨਾ, ਉਹਦੇ ਜਿਵੇਂ ਜਿਵੇਂ ਸ੍ਰਿਸ਼ਟੀ ਨੂੰ ਸਮਝਦੇ ਜਾਈਏ, ਸ੍ਰਿਸ਼ਟੀ ਨੂੰ ਜਾਣਦੇ ਜਾਈਏ, ਕੁਦਰਤ ਤੇ ਕਾਇਨਾਤ ਦੇ ਵਿੱਚ ਵੜਦੇ ਜਾਈਏ, ਤੇ ਮਨੁੱਖ ਸਰਪ੍ਰਾਈਜ਼ ਹੁੰਦਾ ਜਾਂਦਾ ਹੈ, ਹੈਰਾਨ ਕੁਨ ਹੁੰਦਾ ਜਾਂਦਾ ਹੈ। ਉਹਦੇ ਹਿਰਦੇ 'ਚ ਬਸ ਸਰਪ੍ਰਾਈਜ਼ ਤੋਂ ਜਾਵੇ ਬਿਨਾਂ, ਉਹਦੇ ਹਿਰਦੇ ਦੇ ਵਿੱਚ ਅਚਰਜਤਾ ਤੋਂ ਬਿਨਾਂ ਹੋਰ ਕੁਝ ਨਹੀਂ ਆਉਂਦਾ। ਤਦੋਂ ਤੱਕ ਇੱਕ ਰਸ ਅਫੁਰ ਪ੍ਰਮਾਤਮਾ ਦਾ ਵਜੂਦ ਸੀ, ਕਿਉਂਕਿ ਇਸ ਧਰਤੀ ਦੇ ਉੱਤੇ ਜਦੋਂ ਕੁਝ ਵੀ ਨਹੀਂ ਸੀ, ਜਦੋਂ ਇੱਥੇ ਕੋਈ ਨਜ਼ਰ ਨਹੀਂ ਸੀ ਆਉਂਦਾ। ਸਾਹਿਬਾਂ ਨੇ ਇਸ ਗੱਲ ਨੂੰ ਗੁਰੂ ਸ਼ਬਦ ਵਿੱਚ ਸਮਝਾਇਆ, ਕਹਿੰਦੇ ਜਦੋਂ ਅਰਬਦ ਨਰਬਦ ਧੁੰਦੂਕਾਰਾ, ਧਰਨ ਨ ਗਗਨਾ ਹੁਕਮ ਅਪਾਰਾ, ਨਾ ਦਿਨ ਰੈਣ ਨ ਚੰਦ ਨ ਸੂਰਜ, ਸੁਨ ਸੁਨ ਸਮਾਧ ਲਗਾਇਂਦਾ। ਸਾਹਿਬ ਕਹਿੰਦੇ ਨਾ ਇੱਥੇ ਜਦੋਂ ਕੋਈ ਜੀਵ ਸੀ, ਨਾ ਕੋਈ ਧਰਤੀ ਸੀ, ਨਾ ਆਕਾਸ਼ ਸੀ, ਨਾ ਪਾਣੀ ਸੀ। ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਅਫੁਰ ਸੁਨ ਅਵਸਥਾ ਦੇ ਵਿੱਚ, ਸੁਨ ਮੁਨ ਨਗਰੀ ਪਈ, ਸੁਨ ਅਵਸਥਾ ਦੇ ਵਿੱਚ ਇਹ ਸਾਰੀ ਪ੍ਰਣਾਲੀ ਦੇ ਵਿੱਚ ਮੌਜੂਦ ਹੈ ਤੇ ਮੌਜੂਦ ਸੀ ਤੇ ਮੌਜੂਦ ਰਹੇਗਾ। ਅਕਲਪਤ ਮੁੰਦਰਾ ਗੁਰੂ ਗਿਆਨ ਵਿਚਾਰੀਅਲੇ, ਘਟ ਘਟ ਸਾਚਾ ਸਰਬ ਜੀਆ। ਕਲਪਤ ਦਾ ਮਤਲਬ ਹੁੰਦਾ ਹੈ ਬਣਾਈ ਹੋਈ। ਜਦੋਂ ਅਕਲਪਤ ਅੱਗੇ ਐੜਾ ਲੱਗ ਜਾਵੇ, ਭਾਵ ਜਿਹੜੀ ਨਕਲੀ ਨਹੀਂ ਗੀ, ਫਰਜ਼ੀ ਨਹੀਂ ਗੀ। ਕਲਪਤ ਦਾ ਮਤਲਬ ਹੁੰਦਾ ਨਕਲੀ।
ਤੇ ਜਦੋਂ ਅਕਲਪਤ ਲੱਗ ਜੇ ਸ਼ਬਦ ਤੇ ਐੜਾ ਲੱਗ ਜੇ ਸਾਹਮਣੇ, ਤੇ ਉਹਦਾ ਮਤਲਬ ਹੈ ਅਸਲੀ ਗਿਆਨ ਦੀ ਜਿਹੜੀ ਅਸਲੀ ਸਾਧਨਾ ਵਾ, ਗਿਆਨ ਵਿਚਾਰੀਅਲੇ। ਗੁਰੂ ਜੀ ਕਹਿੰਦੇ ਜਿਹੜੀ ਮੁੰਦਰਾ ਗਿਆਨ ਦੀ ਆ ਨਾ, ਜਿਹੜੀ ਗਿਆਨ ਦੀ ਅਸਲੀ ਸਾਧਨਾ ਹੈ, ਉਹ ਗੁਰੂ ਸਤਿਗੁਰ ਤੋਂ ਮਿਲ ਕੇ ਹੀ ਸਮਝੀ ਜਾ ਸਕਦੀ ਹੈ। ਸੱਚੇ ਸਤਿਗੁਰੂ ਤੋਂ, ਗੁਰੂ ਸ਼ਬਦ ਤੋਂ, ਗੁਰੂ ਦੀ ਬਾਣੀ ਤੋਂ, ਸੱਚ ਦੇ ਨਾਲ ਜੁੜ ਕੇ, ਸੱਚ ਦੇ ਗਿਆਨ ਨਾਲ ਜੁੜ ਕੇ ਹੀ ਜਿਹੜਾ ਸੱਚ ਦਾ ਗਿਆਨ ਗੁਰੂ ਤੋਂ ਮਿਲ ਸਕਦਾ ਹੈ। ਭਾਵ ਗਿਆਨ ਪ੍ਰਾਪਤ ਕਰਨ ਦਾ ਜਿਹੜਾ ਅਸਲੀ ਸਾਧਨ ਹੈ ਉਹ ਗੁਰੂ ਦੀ ਸ਼ਰਨ ਹੈ। ਉਹ ਸਤਿਗੁਰੂ ਦੇ ਸ਼ਰਨ ਵਿੱਚ ਬੈਠ ਕੇ ਸਮਰਪਿਤ ਕਰਨਾ ਹੈ, ਸਰੈਂਡਰ ਕਰਨਾ ਹੈ, ਗੁਰੂ ਦੇ ਬਚਨਾਂ ਦੀ ਕਮਾਈ ਕਰਨੀ ਹੈ। ਆਪਣੀ ਮੱਤ, ਆਪਣੀ ਬੁੱਧ, ਆਪਣੇ ਥਾਟਸ, ਆਪਣੇ ਖਿਆਲ ਸਭ ਛੱਡ ਦੇਣੇ ਆ, ਤਾਂ ਸੱਚ ਦਾ ਗਿਆਨ, ਸੱਚ ਦੀ ਮੁੰਦਰਾ ਦੀ ਸਮਝ ਆਉਂਦੀ ਹੈ। ਕਿਉਂਕਿ ਹਰੇਕ ਘਟ ਵਿੱਚ ਘਟ ਘਟ ਸਾਚਾ ਸਰਬ ਜੀਆ, ਹਰੇਕ ਘਟ ਵਿੱਚ ਸਾਰੇ ਜੀਵਾਂ ਵਿੱਚ ਸਦਾ ਕਾਇਮ ਰਹਿਣ ਵਾਲਾ ਪਰਮਾਤਮਾ ਹੀ ਵਸਦਾ ਹੈ, ਉਹ ਸਾਰਿਆਂ ਵਿੱਚ ਟਿਕਿਆ ਹੈ। ਇਸ ਗਿਆਨ ਦੀ ਸਮਝ, ਇਸ ਗੱਲ ਦੀ ਸਮਝ ਉਦੋਂ ਮਿਲਣੀ ਹੈ ਜਦੋਂ ਮਨੁੱਖ ਸਮਰਪਿਤ ਕਰ ਦੇਵੇਗਾ ਸੱਚੇ ਗੁਰੂ ਨੂੰ, ਸਮਰਪਿਤ ਕਰਕੇ, ਸਰੈਂਡਰ ਕਰਕੇ ਗੁਰੂ ਦੇ ਬਚਨਾਂ ਦੇ ਉੱਤੇ ਕਮਾਈ ਕਰੂਗਾ, ਇਨ ਬਿਨ ਗੁਰੂ ਸ਼ਬਦ ਨੂੰ ਜੀਵਨ ਵਿੱਚ ਧਾਰਨ ਕਰੂਗਾ। ਗੁਰ ਬਚਨੀ ਅਵਗਤ ਸਮਾਈਐ, ਤਤ ਨਿਰੰਜਨ ਸਹਿਜ ਲਹੈ। ਅਵਗਤ, ਫਿਰ ਉਹੀ ਸ਼ਬਦ ਆ ਗਿਆ, ਵਿਅਕਤੀ ਵਿੱਚ, ਅਵਗਤ ਵਿੱਚ, ਅਵਕਤ ਹਰੀ, ਵਿਅਕਤੀ ਮਤਲਬ ਵਿਅਕਤੀ, ਅੱਗੇ ਐੜਾ ਲੱਗ ਗਿਆ, ਵਿਅਕਤੀ ਤੋਂ ਰਹਿਤ ਉਹ ਕੇਵਲ ਪਰਮਾਤਮਾ ਹੈ। ਅਦ੍ਰਿਸ਼ਟ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਸਾਹਿਬ ਕਹਿੰਦੇ ਗੁਰ ਬਚਨੀ ਅਵਗਤ ਸਮਾਈਐ, ਅਦ੍ਰਿਸ਼ਟ ਪ੍ਰਭੂ ਦੇ ਵਿੱਚ, ਅਦ੍ਰਿਸ਼ਟ ਜਿਹੜਾ ਪਰਮਾਤਮਾ ਇਹਨਾਂ ਅੱਖਾਂ ਨਾਲ ਨਹੀਂ ਦਿਖਦਾ, ਉਸ ਅਦ੍ਰਿਸ਼ਟ ਪਰਮਾਤਮਾ ਵਿੱਚ ਸਤਿਗੁਰੂ ਦੇ ਸ਼ਬਦ ਦੇ ਰਾਹੀਂ, ਗੁਰੂ ਦੇ ਸ਼ਬਦ ਦੇ ਰਾਹੀਂ ਹੀ ਲੀਨ ਹੋਇਆ ਜਾ ਸਕਦਾ ਹੈ। ਤਤ ਨਿਰੰਜਨ ਸਹਿਜ ਲਹੈ, ਤੇ ਗੁਰੂ ਦੇ ਸ਼ਬਦ ਦੇ ਰਾਹੀਂ ਹੀ ਅਡੋਲ ਅਵਸਥਾ। ਅਸੀਂ ਨਾ ਹਾਜੀ ਡੋਲਦੇ ਹਾਂ, ਨਿੱਕੀ ਨਿੱਕੀ ਗੱਲ ਤੇ ਡੋਲ ਜਾਂਦੇ ਹਾਂ। ਇੱਕ ਬੰਨੇ ਗੁਰੂ ਤੇ ਅਸੀਂ ਭਰੋਸਾ ਵੀ ਕਰਦੇ ਹਾਂ, ਦੂਜੇ ਬੰਨੇ ਅਸੀਂ ਉੱਥੋਂ ਡੋਲ ਜਾਂਦੇ ਹਾਂ। ਇੱਕ ਹੀ ਸੈਕਿੰਡ ਦੇ ਵਿੱਚ ਭਰੋਸਾ ਕਰਦੇ ਹਾਂ, ਇੱਕ ਹੀ ਸੈਕਿੰਡ ਵਿੱਚ ਡੋਲ ਜਾਂਦੇ ਹਾਂ। ਹੁਣੇ ਗੁਰੂ ਤੇ ਵਿਸ਼ਵਾਸ ਕਰਦੇ ਹਾਂ, ਵਿਸ਼ਵਾਸ ਕਰਕੇ ਉਹਦੇ ਉੱਪਰ ਸੁੱਟਦੇ ਹਾਂ ਵੀ ਵਾਹਿਗੁਰੂ ਤੂੰ ਹੀ ਸਭ ਕੁਝ ਕਰਨ ਵਾਲਾ ਹੈ। ਦੂਸਰੇ ਪਲ ਤੇ ਫਿਰ ਅਸੀਂ ਆਪਣੇ ਹੱਥ ਪੈਰ ਮਾਰਨ ਲੱਗ ਪੈਂਦੇ ਹਾਂ। ਬਸ ਆਹੀ ਚੀਜ਼ ਸਾਨੂੰ ਅਕਾਲ ਪੁਰਖ ਨਾਲ ਜੁੜਨ ਨਹੀਂ ਦਿੰਦੀ। ਸਾਡੀਆਂ ਸਿਆਣਪਾਂ, ਸਾਡੀਆਂ ਚਤਰਾਈਆਂ ਸਾਡਾ ਦੂਰੀ ਪਾ ਕੇ ਰੱਖਣਗੀਆਂ। ਜੇ ਗੁਰੂ ਨੂੰ ਮਿਲਣਾ ਹੈ, ਗੁਰੂ ਬੱਚੈ ਗੁਰ ਬਚਨੀ ਅਵਗਤ ਸਮਾਈਐ, ਅਦ੍ਰਿਸ਼ਟ ਪਰਮਾਤਮਾ ਵਿੱਚ ਜੇ ਲੀਨ ਹੋਣਾ ਹੈ, ਸਤਿਗੁਰ ਦੇ ਸ਼ਬਦ ਦੇ ਰਾਹੀਂ ਲੀਨ ਹੋਇਆ ਜਾ ਸਕਦਾ ਹੈ। ਭਾਵ ਗੁਰੂ ਜੀ ਦੇ ਸ਼ਬਦ ਦੇ ਰਾਹੀਂ ਹੀ ਅਡੋਲ ਅਵਸਥਾ ਵਿੱਚ ਟਿਕਿਆ ਜਾ ਸਕਦਾ ਹੈ ਤੇ ਉਸ ਮੂਲ ਨਿਰੰਜਨ, ਨਿਰੰਜਨ ਦਾ ਮਤਲਬ ਹੈ ਮਾਇਆ ਤੋਂ ਰਹਿਤ, ਪਰਮਾਤਮਾ ਨੂੰ ਲੱਭ ਸਕੀਦਾ ਹੈ, ਉਹਦੇ ਵਿੱਚ ਸਮਾ ਸਕੀਦਾ ਹੈ। ਨਾਨਕ ਦੂਜੀ ਕਾਰ ਨ ਕਰਣੀ ਸੇਵੈ ਸਿੱਖ ਸੋ ਖੋਜ ਲਹੈ। ਸਾਹਿਬ ਜੀ ਹੁਣ ਬੜਾ ਪਿਆਰਾ ਜਵਾਬ ਦਿੰਦੇ ਨੇ। ਨਿਰੰਜਨ ਮਾਇਆ ਤੋਂ ਰਹਿਤ ਅਕਾਲ ਪੁਰਖ ਵਾਹਿਗੁਰੂ ਨੂੰ ਲੱਭਣ ਲਈ ਗੁਰੂ ਜੀ ਦੇ ਬਚਨਾਂ ਉੱਤੇ ਤੁਰਨ ਤੋਂ ਛੁੱਟ ਹੋਰ ਕੋਈ ਸਾਧਨ ਨਹੀਂ, ਹੋਰ ਕੋਈ ਤਰੀਕਾ ਨਹੀਂ ਕਿ ਗੁਰੂ ਦੇ ਬਚਨਾਂ ਦੀ ਕਮਾਈ ਤੋਂ ਬਿਨਾਂ ਹੋਰ ਕੋਈ ਕਾਰ ਕਰਨ ਦੀ ਲੋੜ ਪਵੇ, ਕਿਉਂਕਿ ਗੁਰੂ ਦੇ ਬਚਨਾਂ ਤੇ ਤੁਰ ਕੇ ਹੀ ਜਿਹੜਾ ਸਿੱਖ ਗੁਰੂ ਨੂੰ ਸਮਰਪਿਤ ਕਰਕੇ ਤੁਰਦਾ ਹੈ, ਗੁਰੂ ਦੇ ਬਚਨਾਂ ਤੇ ਤੁਰਨ ਲੱਗ ਪੈਂਦਾ ਹੈ, ਗੁਰੂ ਦੇ ਬਚਨਾਂ ਤੇ ਯਕੀਨ ਕਰਨ ਲੱਗ ਪੈਂਦਾ ਹੈ, ਗੁਰੂ ਦੇ ਮੱਤ ਤੇ ਤੁਰਨ ਲੱਗ ਪੈਂਦਾ ਹੈ, ਫਿਰ ਗੁਰੂ ਦੇ ਆਸ਼ੇ ਅਨੁਸਾਰ ਸੇਵਾ ਕਰਕੇ ਹੀ ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਮਾਇਆ ਤੋਂ ਰਹਿਤ ਹੈ ਉਹਨੂੰ ਲੱਭ ਲੈਂਦਾ ਹੈ, ਉਹਦੇ ਵਿੱਚ ਲੀਨ ਹੋ ਜਾਂਦਾ ਹੈ। ਨਾਨਕ ਦੂਜੀ ਕਾਰ ਨਾ ਕਰਨੀ ਸੇਵੈ ਸਿੱਖ ਸੋ ਖੋਜ ਲਹੈ। ਨਾਨਕ ਜੀ ਆਖਦੇ ਨੇ ਹੋਰ ਕੋਈ ਦੂਜੀ ਗੱਲ ਨਹੀਂ, ਗੁਰੂ ਦੇ ਸ਼ਬਦ ਤੋਂ ਬਿਨਾਂ, ਗੁਰੂ ਦੇ ਬਚਨਾਂ ਤੋਂ ਬਿਨਾਂ, ਗੁਰੂ ਦੇ ਰਾਹੀਂ ਅਕਾਲ ਪੁਰਖ ਵਾਹਿਗੁਰੂ ਦੀ ਸਮਝ ਆ ਸਕਦੀ ਹੈ, ਇਹ ਤੋਂ ਬਿਨਾਂ ਹੋਰ ਕੋਈ ਤਰੀਕਾ ਨਹੀਂ। ਉਹੀ ਸਿੱਖ ਗੁਰੂ ਅਕਾਲ ਪੁਰਖ ਵਾਹਿਗੁਰੂ ਨੂੰ ਲੱਭਦਾ ਹੈ ਜੋ ਗੁਰੂ ਦੀ ਦੱਸੀ ਸਿੱਖਿਆ ਤੇ ਤੁਰਦਾ ਹੈ, ਗੁਰੂ ਦੀ ਮੱਤ ਤੇ ਤੁਰਦਾ ਹੈ। ਹੁਕਮ ਬਿਸਮਾਦ ਹੁਕਮ ਪਛਾਣੈ ਜੀ ਜੁਗਤ ਸੱਚ ਜਾਣੈ ਸੋਈ। ਹੇ ਨਾਨਕ, ਹੁਕਮ ਮੰਨਣਾ ਅਚਰਜ ਖਿਆਲ ਹੈ। ਭਾਵ ਇਹ ਖਿਆਲ ਕਿ ਗੁਰੂ ਦੇ ਹੁਕਮ ਦੇ ਵਿੱਚ ਤੁਰਿਆਂ ਅਵਗਤ ਵਿੱਚ ਸਮਾਇਆ ਜਾ ਸਕਦਾ ਹੈ, ਇਹ ਹੈਰਾਨਗੀ ਪੈਦਾ ਕਰਨ ਵਾਲਾ ਹੈ। ਪਰ ਜੋ ਮਨੁੱਖ ਹੁਕਮ ਦੇ ਵਿੱਚ ਤੁਰ ਕੇ ਹੁਕਮ ਨੂੰ ਪਛਾਣਦਾ ਹੈ, ਉਹ ਜੀਵਨ ਦੀ ਸਹੀ ਜੁਗਤ ਤੇ ਸੱਚ ਨੂੰ ਜਾਣ ਲੈਂਦਾ ਹੈ। ਹੁਕਮ ਬਿਸਮਾਦ ਹੁਕਮ ਪਛਾਣੇ ਜੀ ਜੁਗਤ ਸੱਚ ਜਾਣੇ ਸੋਈ। ਨਾਨਕ ਜੀ ਆਖਦੇ ਨੇ ਜਿਹੜੇ ਗੁਰੂ ਦੇ ਹੁਕਮ ਨੂੰ ਮੰਨਣ ਲੱਗ ਪੈਂਦੇ ਨੇ, ਇਹ ਬਹੁਤ ਔਖੀ ਖੇਡ ਹੈ, ਪਰਮਾਤਮਾ ਦੇ ਹੁਕਮ ਨੂੰ ਮੰਨਣਾ ਸੌਖਾ ਨਹੀਂ ਗੱਲ, ਪਰ ਜਿਹੜੇ ਮੰਨਣ ਲੱਗ ਪੈਂਦੇ ਨੇ, ਜਿਹੜੇ ਗੁਰੂ ਦੇ ਬਚਨਾਂ ਤੇ ਤੁਰਨ ਲੱਗ ਪੈਂਦੇ ਨੇ, ਜੋ ਆਪਣੇ ਮਨ ਦੀਆਂ ਮੱਤਾਂ ਤਿਆਗ ਦਿੰਦੇ ਨੇ ਤੇ ਉਹਦੇ ਹੁਕਮ ਨੂੰ ਪਹਿਚਾਨਣ ਲੱਗ ਪੈਂਦੇ ਨੇ, ਉਹ ਜੀਵਨ ਦੀ ਸਹੀ ਜੁਗਤ ਨੂੰ, ਸੱਚ ਨੂੰ ਜਾਣ ਲੈਂਦੇ ਹਨ। ਆਪੇ ਮੇਟ ਨਿਰਾਲਮ ਹੋਵੈ ਅੰਤਰ ਸਾਚ ਜੋਗੀ ਕਹੀਐ ਸੋਈ। ਉਹ ਆਪਾ ਫਿਰ ਜਿਹੜੇ ਜੀਵ ਆਪਣਾ ਆਪਾ ਭਾ ਮਿਟਾ ਦਿੰਦੇ ਨੇ, ਹੇ ਜੋਗੀਵਰ, ਜਿਹੜੇ ਗੁਰੂ ਦੀ ਦੱਸੀ ਸਿੱਖਿਆ ਤੇ ਤੁਰ ਕੇ ਆਪਣੇ ਅੰਦਰੋਂ ਮੈਂ ਮੇਰੀ ਨੂੰ ਮੁਕਾ ਦਿੰਦੇ ਨੇ, ਦੁਨੀਆ ਵਿੱਚ ਰਹਿੰਦਿਆਂ ਹੋਇਆਂ ਵੀ, ਦੁਨੀਆ ਤੋਂ ਵੱਖਰਾ ਹੁੰਦਿਆਂ ਹੋਇਆਂ ਵੀ, ਫਿਰ ਵੀ ਹਿਰਦੇ ਦੇ ਵਿੱਚ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਦੀ ਸਿੱਖਿਆ ਨੂੰ ਜੀਵਨ ਵਿੱਚ ਧਾਰਨ ਕਰਦੇ ਨੇ, ਪਰਮਾਤਮਾ ਨੂੰ ਹਰ ਇੱਕ ਹਿਰਦੇ ਵਿੱਚ ਵਸਦਾ ਸਮਝਦੇ ਨੇ, ਸਾਰੀ ਮਾਨਵਤਾ ਦੇ ਨਾਲ ਪਿਆਰ ਕਰਦੇ ਨੇ। ਬਸ ਐਸਾ ਹੀ ਮਨੁੱਖ ਜੋਗੀ ਅਖਵਾਉਣ ਦੇ ਯੋਗ ਹੈ। ਇਸੇ ਨੂੰ ਜੋਗੀ ਕਿਹਾ ਜਾ ਸਕਦਾ ਹੈ ਜਿਹਨੇ ਆਪਣੇ ਅੰਦਰ ਪਰਮਾਤਮਾ ਨੂੰ ਲੱਭ ਲਿਆ, ਜੋ ਅੰਦਰੋਂ ਜੁੜ ਗਿਆ, ਜਿਹਨੇ ਅੰਦਰੋਂ ਅਕਾਲ ਪੁਰਖ ਦੀ ਸਮਝ ਨੂੰ ਗੁਰੂ ਦੇ ਬਚਨਾਂ ਤੇ ਤੁਰ ਕੇ ਕਮਾ ਲਿਆ। ਸੋ ਮੈਂ ਉਸੇ ਨੂੰ ਜੋਗੀ ਸਮਝਦਾ ਹਾਂ, ਉਹੀ ਜੋਗੀ ਕਹਾਇਆ ਜਾ ਸਕਦਾ ਹੈ। ਸੋ ਅੱਜ ਦੀ ਵਿਚਾਰ ਵਿੱਚ ਬੜੇ ਸੰਖੇਪ ਰੂਪ ਦੇ ਵਿੱਚ ਆਪਾਂ ਡਿਸਕਸ਼ਨ ਕੀਤੀ ਹੈ। ਗੁਰੂ ਜੀ ਕਿਰਪਾ ਕਰਨ, ਬੜੀਆਂ ਲੰਬੀਆਂ ਡੂੰਘੀਆਂ ਵਿਚਾਰਾਂ ਨੇ, ਪਰ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਗੁਰੂ ਦੀ ਬਾਤਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਕਿਰਪਾ ਕਰਕੇ ਜ਼ਰੂਰ ਸਰਵਣ ਕਰਨਾ, ਸ਼ੇਅਰ ਕਰਨਾ ਤੇ ਆਪਣੇ ਮਿੱਤਰਾਂ ਦੋਸਤਾਂ ਤੱਕ ਗੁਰੂ ਦੀ ਗੱਲ ਪਹੁੰਚਾਉਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।